ਪੰਜਾਬ ਸਰਕਾਰ ਨੇ ਭਾਵੇਂ ਆਰਟੀਓ ਆਫਿਸ ਬੰਦ ਕਰ ਦਿੱਤੇ ਨੇ, ਪਰ ਹੁਣ ਉਹਨਾਂ ਆਰਟੀਓ ਆਫਿਸ ਬੰਦ ਹੋਣ ਦੇ ਖਮਿਆਜੇ ਜਿਹੜੇ ਨੇ ਸਾਹਮਣੇ ਆਉਣ ਲੱਗੇ ਨੇ। ਦੋ ਹਜ਼ਾਰ ਪੱਚੀ ਮਾਡਲ ਆ, ਫੇਰ ਨੰਬਰ ਦੱਸ ਦਵਾਂ ਪੀ ਬੀ ਅਠਾਈ ਜੇ ਇਕਾਨਵੇਂ ਤੀਹ। ਇਹ ਹੀਰੋ ਕੰਪਨੀ ਦਾ ਐਚ ਐਫ ਡੀਲਕਸ ਮਾਡਲ ਆ। ਹਾਲਾਂਕਿ ਮੋਟਰਸਾਈਕਲ ਆ, ਪਰ ਕਮਾਲ ਦੀ ਗੱਲ ਕੀ ਹੋਈ ਆ ਉਹ ਵੀ ਤੁਹਾਨੂੰ ਦਿਖਾਣੇ ਆ। ਹੁਣ ਮਤਲਬ ਇਹ ਆ ਕਿ ਇੱਕੋ ਨੰਬਰ ਦੇ ਦੋ ਵੱਖੋ ਵੱਖ ਵਾਹਨ ਜਿਹੜੇ ਨੇ ਮਲੇਰਕੋਟਲਾ ਦੇ ਵਿੱਚ ਫਿਰ ਰਹੇ ਨੇ। ਇੱਕ ਹਜ਼ਾਰ ਰੁਪਏ ਦਾ ਟ੍ਰਿਪਲ ਰਾਈਡਿੰਗ ਦਾ ਚਲਾਨ ਆ ਜਾਂਦਾ ਆ। ਤੇ ਹੁਣ ਮਸਲਾ ਇਹ ਆ ਕਿ ਇੱਕੋ ਨੰਬਰ ਦੇ ਦੋ ਵੱਖੋ ਵੱਖ ਵਾਹਨ ਕਿਸ ਤਰ੍ਹਾਂ ਹੋ ਸਕਦੇ ਨੇ? ਆਨਲਾਈਨ ਚਲਾਨ ਕਿਸ ਤਰ੍ਹਾਂ ਫਿਰ ਇੱਕ ਵਾਹਨ ਦਾ ਦੂਸਰੇ ਵਾਹਨ ਨੂੰ ਆ ਸਕਦਾ?
ਇਹ ਪੰਜ ਤਰੀਕ ਨੂੰ ਇੱਕ ਵਜੇ ਇੱਕ ਵੱਜ ਕੇ ਇਕਤਾਲੀ ਮਿੰਟਾਂ ਦੇ ਮੋਟਰਸਾਈਕਲ ਸਾਡੇ ਘਰੇ ਖੜਾ ਸੀ। ਅਸੀਂ ਪੰਜ ਤਰੀਕ ਨੂੰ ਮੋਟਰਸਾਈਕਲ ਚੱਕਿਆ ਵੀ ਨਹੀਂ।
ਹੂੰ
ਤੇ ਬੇਟਾ ਕਹਿੰਦਾ, ਡੈਡੀ ਮੋਟਰਸਾਈਕਲ ਦਾ ਚਲਾਨ ਹੋ ਗਿਆ, ਵੀ ਤੂੰ ਕਿਤੇ ਗਿਆ ਤਾਂ ਨਹੀਂ? ਮੈਂ ਕਿਹਾ ਪੁੱਤ ਮੈਂ ਤਾਂ ਅੱਜ ਗਿਆ ਹੀ ਨਹੀਂ ਕਿਤੇ, ਵੀ ਮੋਟਰਸਾਈਕਲ ਤਾਂ ਆਪਣਾ ਪੰਜ ਤਰੀਕ ਨੂੰ ਆਪਾਂ ਚੱਕਿਆ ਹੀ ਨਹੀਂ, ਘਰੇ ਹੀ ਖੜਾ ਸੀਗਾ। ਕਹਿੰਦਾ ਫਿਰ ਮੋਬਾਈਲ ਤੇ ਮੈਸੇਜ ਆਇਆ।
ਚਲਾਨ ਕਾਹਦਾ ਆਇਆ? ਸਕੂਟਰੀ ਦਾ?
ਚਲਾਨ ਸਕੂਟਰੀ ਦਾ ਜੀ, ਉਹ ਫੋਟੋ ਸਕੂਟਰੀ ਦੀ ਆਈ ਹੋਈ ਆ ਜੀ, ਐਕਟਿਵਾ ਸਕੂਟਰੀ ਆ, ਪਤਾ ਨਹੀਂ ਕਿਹੜੀ ਆ ਜੀ।
ਫਿਰ ਤੁਸੀਂ ਹੈਰਾਨ ਨਹੀਂ ਹੋਏ ਉਦੋਂ?
ਹੈਰਾਨ ਹੋ ਗਏ ਜੀ ਅਸੀਂ। ਮੈਂ ਕਿਹਾ ਵੀ ਇਹ ਕੀ, ਆਪਾਂ ਤਾਂ ਚੱਕਿਆ ਵੀ ਨਹੀਂ ਮੋਟਰਸਾਈਕਲ, ਫੇਰ ਵੀ ਚਲਾਨ ਹੋ ਗਿਆ।
ਔਰ ਤਿੰਨ ਜਣੇ?
ਤਿੰਨ ਜਾਣੇ, ਉਹ ਵੀ ਨਾ ਅਸੀਂ ਤਿੰਨ ਜਾਣੇ ਕਦੇ ਹੀ ਬੈਠੇ ਆ ਮੋਟਰਸਾਈਕਲ ਤੇ। ਸਕੂਟਰੀ ਜਿਹੜੀ ਫਿਰਦੀ ਆ, ਸਾਡਾ ਨੰਬਰ ਲਾਈ ਫਿਰਦੀ ਆ, ਕੀ ਪਤਾ ਕੋਈ ਦੋ ਨੰਬਰ ਦਾ ਕੰਮ ਵਾਲਾ ਹੋਵੇ, ਉਹ 'ਚ ਅਸੀਂ ਉਲਝ ਜਾਈਏ।
ਸਵਾਗਤ ਆਪ ਸਭ ਦਾ ਤੇ ਮੈਂ ਹਾਂ ਸੁੱਖਾ ਖੇੜੀਵਾਲਾ। ਪੰਜਾਬ ਸਰਕਾਰ ਨੇ ਭਾਵੇਂ ਆਰਟੀਓ ਆਫਿਸ ਬੰਦ ਕਰ ਦਿੱਤੇ ਨੇ, ਪਰ ਹੁਣ ਉਹਨਾਂ ਆਰਟੀਓ ਆਫਿਸ ਬੰਦ ਹੋਣ ਦੇ ਖਮਿਆਜੇ ਜਿਹੜੇ ਨੇ ਸਾਹਮਣੇ ਆਉਣ ਲੱਗੇ ਨੇ। ਅੱਜ ਇੱਕ ਅਜਿਹਾ ਮਾਮਲਾ ਤੁਹਾਨੂੰ ਦਿਖਾਵਾਂਗੇ ਜੋ ਕਹਿ ਸਕਦੇ ਹਾਂ ਕਿ ਆਪਣੇ ਆਪ ਦੇ ਵਿੱਚ ਅਲੱਗ ਆ। ਹਾਲਾਂਕਿ ਭਾਵੇਂ ਅਜਿਹੇ ਮਾਮਲੇ ਪਹਿਲਾਂ ਵੀ ਦਰਜ ਹੋ ਚੁੱਕੇ ਨੇ, ਪਰ ਮਲੇਰਕੋਟਲਾ ਦਾ ਇੱਕ ਮਾਮਲਾ ਦੱਸਦੇ ਹਾਂ ਕਿ ਪਹਿਲਾਂ ਇਹ ਮੋਟਰਸਾਈਕਲ ਦੇਖ ਲਓ ਤੇ ਇਹਦਾ ਨੰਬਰ ਦੇਖ ਲਓ। ਨੰਬਰ ਹੈਗਾ ਪੀ ਵੀ ਅਠਾਈ ਜੇ ਇਕਾਨਵੇਂ ਤੀਹ। ਜੀ ਹਾਂ, ਪੀ ਵੀ ਅਠਾਈ ਜੇ ਇਕਾਨਵੇਂ ਤੀਹ ਤੇ ਹੀਰੋ ਕੰਪਨੀ ਦਾ ਇਹ ਮੋਟਰਸਾਈਕਲ ਹੈ, ਡੀਲਕਸ ਆ ਅਤੇ ਡੀਲਕਸ ਮੋਟਰਸਾਈਕਲ ਦੋ ਹਜ਼ਾਰ ਪੱਚੀ ਮਾਡਲ ਆ। ਫੇਰ ਨੰਬਰ ਦੱਸ ਦਵਾਂ ਪੀ ਬੀ ਅਠਾਈ ਜੇ ਇਕਾਨਵੇਂ ਤੀਹ। ਇਹ ਹੀਰੋ ਕੰਪਨੀ ਦਾ ਐਚ ਐਫ ਡੀਲਕਸ ਮਾਡਲ ਆ। ਹਾਲਾਂਕਿ ਮੋਟਰਸਾਈਕਲ ਆ, ਪਰ ਕਮਾਲ ਦੀ ਗੱਲ ਕੀ ਹੋਈ ਆ ਉਹ ਵੀ ਤੁਹਾਨੂੰ ਦਿਖਾਣੇ ਆ। ਆਰ ਸੀ ਆਰ ਸੀ ਚੱਕੀ ਫਿਰਦੇ ਨੇ ਪਰਿਵਾਰਕ ਮੈਂਬਰ। ਆਰ ਸੀ ਵੀ ਦਿਖਾ ਦਿਓ ਜੀ ਇੱਧਰ ਆ, ਦੇਖੋ ਆਰ ਸੀ ਚੱਕੀ ਫਿਰਦੇ ਨੇ, ਹੱਥ ਦੇ ਵਿੱਚ ਆਰ ਸੀ ਹੈ ਤੇ ਆਰ ਸੀ ਤੇ ਨੰਬਰ ਵੀ ਪੀ ਬੀ ਅਠਾਈ ਜੇ ਇਕਾਨਵੇਂ ਤੀਹ ਹੈ ਤੇ ਬਕਾਇਦਾ ਲਿਖਿਆ ਹੈ ਕਿ ਇਹ ਹੀਰੋ ਕੰਪਨੀ ਦਾ ਫਲਾਨਾ ਮੋਟਰਸਾਈਕਲ ਆ। ਹੁਣ ਦੱਸ ਦਈਏ ਅਸਲ ਵਜ੍ਹਾ ਕੀ ਆ, ਨਵੇਕਲੀ ਵਜ੍ਹਾ ਕੀ ਹੈ। ਇੱਕ ਪਹਿਲਾਂ ਆ ਮੈਸੇਜ ਨੇ ਪੁਆੜੇ ਪਾਏ ਨੇ, ਇਹ ਮੈਸੇਜ ਵੀ ਮੋਬਾਈਲ ਤੇ ਆਇਆ, ਚੈੱਕ ਕਰ ਲਓ। ਇਹ ਮੈਸੇਜ ਆ ਇਹ ਚਲਾਨ, ਜੀ ਹਾਂ, ਜਿਹਨੂੰ ਆਨਲਾਈਨ ਚਲਾਨ ਕਹਿੰਦੇ ਨੇ।
ਉਹ ਚਲਾਨ ਆ। ਤਸਵੀਰ ਦੇਖ ਸਕਦੇ ਹੋ ਇਸ ਚਲਾਨ ਦੀ, ਜਿਹਦੇ ਵਿੱਚ ਚਲਾਨ ਕਟਿਆ ਹੋਇਆ ਬਕਾਇਦਾ, ਫੇਰ ਉਹੀ ਨੰਬਰ ਪੀ ਬੀ ਅਠਾਈ ਜੇ ਇਕਾਨਵੇਂ ਤੀਹ ਲਿਖਿਆ ਹੋਇਆ। ਪਰ ਦੱਸ ਦਈਏ ਇੱਥੇ ਆਰਟੀਓ ਆਫਿਸ ਮਲੇਰਕੋਟਲਾ ਵੀ ਲਿਖਿਆ ਹੋਇਆ। ਇੱਥੇ ਹੁਣ ਪ੍ਰੋਬਲਮ ਕੀ ਆ, ਦਿੱਕਤ ਕੀ ਆ? ਟ੍ਰਿਪਲ ਰਾਈਡਿੰਗ ਦਾ ਚਲਾਨ ਹੋਇਆ। ਜੀ ਹਾਂ, ਤਿੰਨ ਬੰਦੇ ਬੈਠ ਕੇ ਜਿਹੜੇ ਚਲਾ ਰਹੇ ਸੀ, ਪਰ ਦੱਸ ਦਈਏ ਜਿਹੜਾ ਚਲਾਨ ਇਹਨਾਂ ਦੇ ਮੋਬਾਈਲ ਤੇ ਆਇਆ ਉਹ ਮੋਟਰਸਾਈਕਲ ਦਾ ਨਹੀਂ, ਬਕਾਇਦਾ ਉਹ ਚਲਾਨ ਜਿਹੜਾ ਆਇਆ ਇੱਕ ਸਕੂਟਰੀ ਦਾ ਚਲਾਨ ਆਇਆ, ਐਕਟਿਵਾ ਦਾ ਆਇਆ ਚਲਾਨ। ਉਹ ਵੀ ਦਿਖਾ ਦਿਓ ਮੋਬਾਈਲ ਦੇ ਵਿੱਚ, ਬਕਾਇਦਾ ਐਕਟਿਵਾ ਸਕੂਟਰੀ ਦੀ ਫੋਟੋ ਆਈ ਆ ਤੇ ਟ੍ਰਿਪਲ ਰਾਈਡਿੰਗ ਦਾ ਚਲਾਨ ਹੋਇਆ। ਇਹਨਾਂ ਮੁਤਾਬਕ ਇਹ ਮੋਟਰਸਾਈਕਲ ਆਪਣਾ ਕਦੇ ਵੀ ਬਾਹਰ ਨਹੀਂ ਕੱਢਦੇ। ਹੁਣ ਮਸਲਾ ਇਹ ਆ ਕਿ ਇੱਕੋ ਕਿ ਇੱਕੋ ਨੰਬਰ ਦੇ, ਆ ਦੇਖੋ ਆਹ ਸਕੂਟਰੀ ਆ, ਹਲਕੀ ਜਿਹੀ ਤਸਵੀਰ ਜੇ ਨਜ਼ਰ ਆਏ। ਹੁਣ ਮਤਲਬ ਇਹ ਆ ਕਿ ਇੱਕੋ ਨੰਬਰ ਦੇ ਦੋ ਵੱਖੋ ਵੱਖ ਵਾਹਨ ਜਿਹੜੇ ਨੇ ਉਹ ਮਲੇਰਕੋਟਲਾ ਦੇ ਵਿੱਚ ਫਿਰ ਰਹੇ ਨੇ। ਮਤਲਬ ਇਹੀ ਆ ਕਿ ਇੱਕੋ ਨੰਬਰ ਦੇ ਦੋ ਵਾਹਨ ਜਿਹੜੇ ਨੇ ਉਹ ਮਲੇਰਕੋਟਲਾ ਦੇ ਵਿੱਚ ਦਿਖਾਈ ਦੇ ਰਹੇ ਨੇ, ਜਿਸ ਦਾ ਖਮਿਆਜਾ ਇਹਨਾਂ ਲੋਕਾਂ ਨੂੰ ਭੁਗਤਣਾ ਪੈ ਰਿਹਾ ਹੈ। ਐਕਟਿਵਾ ਸਕੂਟਰੀ ਦਾ ਚਲਾਨ ਹੁੰਦਾ ਆ, ਪਰ ਇਹਨਾਂ ਦੇ ਮੋਬਾਈਲ ਤੇ ਇੱਕ ਹਜ਼ਾਰ ਰੁਪਏ ਦਾ ਟ੍ਰਿਪਲ ਰਾਈਡਿੰਗ ਦਾ ਚਲਾਨ ਆ ਜਾਂਦਾ ਆ। ਤੇ ਹੁਣ ਮਸਲਾ ਇਹ ਆ ਕਿ ਇੱਕੋ ਨੰਬਰ ਦੇ ਦੋ ਵੱਖੋ ਵੱਖ ਵਾਹਨ ਕਿਸ ਤਰ੍ਹਾਂ ਹੋ ਸਕਦੇ ਨੇ? ਆਨਲਾਈਨ ਚਲਾਨ ਕਿਸ ਤਰ੍ਹਾਂ ਫਿਰ ਇੱਕ ਵਾਹਨ ਦਾ ਦੂਸਰੇ ਵਾਹਨ ਨੂੰ ਆ ਸਕਦਾ ਹੈ? ਸਾਡੇ ਨਾਲ ਇਹ ਮੁੰਡਾ ਮੌਜੂਦ ਆ, ਗੱਲਬਾਤ ਕਰ ਲੈਂਦੇ ਆ। ਤੇ ਕੀ ਨਾਮ ਆ ਇਹਦਾ ਤੇ ਕੀ ਗੱਲ, ਕੀ ਨਾਂ ਤੁਹਾਡਾ ਜੀ?
ਮੁਹੰਮਦ ਨਾਸਰ ਹੈ ਜੀ।
ਨਾਸਰ, ਕੀ ਮਸਲਾ ਕੀ ਆ?
ਇਹ ਪੰਜ ਤਰੀਕ ਨੂੰ ਇੱਕ ਵਜੇ ਇੱਕ ਵੱਜ ਕੇ ਇਕਤਾਲੀ ਮਿੰਟਾਂ ਦੇ ਮੋਟਰਸਾਈਕਲ ਸਾਡੇ ਘਰੇ ਖੜਾ ਸੀ। ਅਸੀਂ ਪੰਜ ਤਰੀਕ ਨੂੰ ਮੋਟਰਸਾਈਕਲ ਚੱਕਿਆ ਵੀ ਨਹੀਂ।
ਹੂੰ
ਤੇ ਬੇਟਾ ਕਹਿੰਦਾ ਡੈਡੀ ਮੋਟਰਸਾਈਕਲ ਦਾ ਚਲਾਨ ਹੋ ਗਿਆ, ਵੀ ਤੂੰ ਕਿਤੇ ਗਿਆ ਤਾਂ ਨਹੀਂ? ਮੈਂ ਕਿਹਾ ਪੁੱਤ ਮੈਂ ਤਾਂ ਅੱਜ ਗਿਆ ਹੀ ਨਹੀਂ ਕਿਤੇ, ਵੀ ਮੋਟਰਸਾਈਕਲ ਤਾਂ ਆਪਣਾ ਪੰਜ ਤਰੀਕ ਨੂੰ ਆਪਾਂ ਚੱਕਿਆ ਹੀ ਨਹੀਂ, ਘਰੇ ਹੀ ਖੜਾ ਸੀਗਾ। ਕਹਿੰਦਾ ਫਿਰ ਮੋਬਾਈਲ ਤੇ ਮੈਸੇਜ ਆਇਆ, ਤੇ ਜਿਹੜਾ ਉਹ ਨੰਬਰ ਆ ਮੇਰੇ ਬੇਟੇ ਕੋਲੇ ਚੱਲਦਾ ਜੀ, ਮੇਰਾ ਮੇਰੇ ਨਾਂ ਤੇ ਨੰਬਰ ਆ, ਮੇਰੇ ਨਾਂ ਤੇ ਮੋਟਰਸਾਈਕਲ ਆ ਜੀ।
ਹੂੰ ਹੂੰ ਤੇ ਫਿਰ ਕਿਤੇ ਨਹੀਂ ਲੱਗੇ?
ਹਾਂ ਜੀ। ਨਾ ਹੀ ਲੈ ਕੇ ਨਹੀਂ ਗਿਆ ਜੀ ਪੰਜ ਤਰੀਕ ਨੂੰ ਕਿਤੇ।
ਫਿਰ ਉਹ ਚਲਾਨ ਕਾਹਦਾ ਆਇਆ, ਸਕੂਟਰੀ ਦਾ?
ਚਲਾਨ ਸਕੂਟਰੀ ਦਾ ਜੀ, ਉਹ ਫੋਟੋ ਸਕੂਟਰੀ ਦੀ ਆਈ ਹੋਈ ਆ ਜੀ, ਐਕਟਿਵਾ ਸਕੂਟਰੀ ਆ, ਪਤਾ ਨਹੀਂ ਕਿਹੜੀ ਆ ਜੀ।
ਹੂੰ ਕਿਸ ਤਰ੍ਹਾਂ ਦੇ ਲਿਆ ਤੁਸੀਂ ਨੇ?
ਨਾ ਹੀ ਨਗਦ ਲੈਤਾ ਜੀ।
ਨਗਦ ਲਿਆ।
ਹਾਂ ਜੀ।
ਤੇ ਫਿਰ ਤੁਸੀਂ ਹੈਰਾਨ ਨਹੀਂ ਹੋਏ ਉਦੋਂ?
ਹੈਰਾਨ ਹੋ ਗਏ ਜੀ ਅਸੀਂ, ਮੈਂ ਕਿਹਾ ਵੀ ਇਹ ਕੀ, ਆਪਾਂ ਤਾਂ ਚੱਕਿਆ ਵੀ ਨਹੀਂ ਮੋਟਰਸਾਈਕਲ, ਫੇਰ ਵੀ ਚਲਾਨ ਹੋ ਗਿਆ।
ਹੂੰ ਔਰ ਤਿੰਨ ਜਣੇ?
ਤਿੰਨ ਜਾਣੇ ਉਹ ਵੀ, ਨਾ ਅਸੀਂ ਤਿੰਨ ਜਾਣੇ ਕਦੇ ਹੀ ਬੈਠੇ ਆ ਮੋਟਰਸਾਈਕਲ ਤੇ,
ਹੂੰ ਤੇ ਫਿਰ ਕਿਤੇ ਗਏ ਨਹੀਂ ਹੈਗੇ?
ਨਾ ਕਿਤੇ ਨਹੀਂ ਗਏ ਜੀ ਅਸੀਂ।
ਇਹ ਤਾਂ ਫਿਰ ਕੱਲ ਨੂੰ ਤੁਹਾਨੂੰ ਛੋਟਾ, ਕੱਲ ਨੂੰ ਵੱਡਾ ਵੀ ਆ ਸਕਦਾ।
ਹਾਂ ਜੀ, ਕੀ ਪਤਾ ਜੀ ਹੁਣ ਉਹ ਕੋਈ ਸਕੂਟਰੀ ਜਿਹੜੀ ਫਿਰਦੀ ਆ, ਸਾਡਾ ਨੰਬਰ ਲਾਈ ਫਿਰਦੀ ਆ, ਕੀ ਪਤਾ ਕੋਈ ਦੋ ਨੰਬਰ ਦਾ ਕੰਮ ਵਾਲਾ ਹੋਵੇ, ਉਹ 'ਚ ਅਸੀਂ ਉਲਝ ਜਾਈਏ।
ਹੂੰ ਹੂੰ ਕੀ ਪਤਾ ਕੀ ਹੋਣਾ ਚਾਹੀਦਾ, ਜਾਂਚ ਹੋਣੀ ਚਾਹੀਦੀ ਆ।
ਹਾਂ ਜੀ, ਕੀ ਪਤਾ, ਜਾਂਚ ਹੋਣੀ ਚਾਹੀਦੀ ਹੈ ਜੀ।
ਕੱਲ ਨੂੰ ਵੱਡਾ ਚੂਨਾ ਵੀ ਲੱਗ ਸਕਦਾ।
ਹਾਂ ਜੀ, ਵੱਡਾ ਵੀ ਲੱਗ ਸਕਦਾ ਜੀ।
ਹੁਣ ਚਲਾਨ ਕੌਣ ਭਰੂ?
ਚਲਾਨ ਤਾਂ ਹੁਣ ਜੀ ਸਾਨੂੰ ਮੈਸੇਜ ਆਇਆ, ਸਾਨੂੰ ਇਹ ਭਰਨਾ ਪਊ ਜਾਂ ਸਕੂਟਰੀ ਵਾਲਾ ਭਰਦਾ ਜੀ।
ਹਾਂ ਬਿਲਕੁਲ, ਲੱਗਦਾ ਕਿ ਜਾਂਚ ਹੋਣੀ ਚਾਹੀਦੀ ਆ,
ਦੇਖੋ ਜੀ, ਹੈ ਨਾ ਜੀ। ਹਾਂ ਜੀ, ਜਾਂਚ ਹੋਣੀ ਚਾਹੀਦੀ ਹੈ ਜੀ ਇਹਦੀ।
ਜਾਂਚ ਹੋਣੀ ਚਾਹੀਦੀ ਆ।
ਹਾਂ ਜੀ।
ਕਿਵੇਂ ਤੁਹਾਨੂੰ ਮੈਸੇਜ ਆਇਆ, ਫਿਰ ਕਿਵੇਂ ਪਤਾ ਲੱਗਿਆ?
ਮੈਸੇਜ ਆਇਆ ਜੀ ਸਾਨੂੰ ਪੰਜ ਇੱਕ ਇਕਤਾਲੀ 'ਤੇ ਆਈ ਮੈਸੇਜ। ਮੈਂ ਡੈਡੀ ਨੂੰ ਫੋਨ ਕੀਤਾ ਜੀ, ਤੁਸੀਂ ਗਏ ਤਾਂ ਨਹੀਂ ਕਿਤੇ? ਇਹਦਾ ਐਡਰੈਸ ਸੀਗਾ ਸਾਜਦਾ ਕਲੋਨੀ ਵਿੱਚ, ਔਨਲਾਈਨ ਚਲਾਨ ਹੋਇਆ ਜੀ।
ਹੂੰ
ਮੈਂ ਡੈਡੀ ਨੂੰ ਪੁੱਛਿਆ ਵੀ ਗਏ ਤਾਂ ਨਹੀਂ? ਡੈਡੀ ਕਹਿੰਦੇ ਨਹੀਂ ਗਏ ਨਹੀਂ ਆਪਾਂ ਤਾਂ ਪੰਜ ਤਰੀਕ ਨੂੰ ਮੋਟਰਸਾਈਕਲ ਘਰੇ ਖੜ੍ਹਾ ਸੀਗਾ ਜੀ।
ਹੂੰ ਤੇ ਕਿਹਦਾ ਲਿਖਿਆ ਕੀ ਹੋਇਆ, ਕਿਹਦਾ ਚਲਾਨ ਆ?
ਚਲਾਨ ਆਇਆ ਜੀ ਮੁਹੰਮਦ ਨਾਸਰ ਦੇ ਨਾਂ 'ਤੇ ਜੀ।
ਉਹ ਤੁਹਾਡਾ ਨਾਮ ਆ ਤੇ ਫੋਟੋ ਕਾਹਦੀ ਆ?
ਟ੍ਰਿਪਲਿੰਗ ਦਾ, ਹਾਂ ਜੀ, ਉਹ ਡੈਡੀ ਦਾ ਨਾਂ ਆ ਮੇਰੇ ਦਾ ਜੀ। ਫੋਟੋ ਆ ਜੀ ਸਕੂਟਰੀ ਦੀ ਆ ਫੋਟੋ ਜੀ।
ਸਕੂਟਰੀ ਦੀ ਆ।
ਹਾਂ ਜੀ।
ਕੀ ਲੱਗਦਾ ਦੋ ਦੋ ਨੰਬਰ ਲਾਈ ਫਿਰਦੇ ਕੋਈ?
ਹਾਂਜੀ, ਦੋ ਨੰਬਰ ਦੀ ਆ ਜੀ ਸਕੂਟਰੀ।
ਕੀ ਕੀ ਮੰਗ ਕਰਦੇ ਹੋ?
ਮੰਗ ਇਹੀ ਕਰਦੇ ਹਾਂ, ਬਸ ਜਾਂਚ ਹੋਣੀ ਚਾਹੀਦੀ ਹੈ ਜੀ ਇਹਦੀ।
ਜੀ ਵਾਕਈ ਜੀ, ਇਹ ਕੀ ਮਾਮਲਾ ਕੀ ਆ, ਇਹ ਜ਼ਰੂਰ ਪਤਾ ਹੋਣਾ ਚਾਹੀਦਾ ਆ। ਟ੍ਰੈਫਿਕ ਚਲਾਨ ਕੱਟਣ ਮੌਕੇ ਗਲਤੀ ਹੋਈ ਆ, ਨੰਬਰ ਇਹਨਾਂ ਦਾ ਪੈ ਗਿਆ, ਜਾਂ ਫੋਟੋ ਸਕੂਟਰੀ ਦੀ ਲੱਗੀ, ਜਾਂ ਫਿਰ ਆਰਟੀਓ ਆਫਿਸ ਜੋ ਹਲੇ ਤਾਲੇ ਲੱਗੇ ਹੋਏ ਨੇ, ਬੰਦ ਕਰ ਦਿੱਤੇ ਸਰਕਾਰ ਨੇ, ਉਹਨਾਂ ਦਾ ਇਹ ਕੋਈ ਘਾਟ ਬਾਤ ਹੈ। ਕੀ ਚੱਕਰ ਕੀ ਆ, ਇਹ ਜ਼ਰੂਰੀ ਆ, ਜਾਂ ਫਿਰ ਕੋਈ ਗਲਤ ਜਾਂ ਜਾਲੀ ਨੰਬਰ ਪਲੇਟ ਲਾ ਕੇ ਕੋਈ ਇਹਨਾਂ ਦੇ ਮੋਟਰਸਾਈਕਲ ਦੀ ਘੁੰਮ ਰਿਹਾ, ਉਹ ਵੀ ਜਿਹੜਾ ਚਿੰਤਾ ਦਾ ਵਿਸ਼ਾ ਆ। ਪੁਲਿਸ ਜਾਂ ਵਿਭਾਗ ਨੂੰ ਜਾਂਚ ਕਰਨੀ ਚਾਹੀਦੀ ਹੈ। ਤੇ ਜੇ ਗੱਲ ਕਰੀਏ, ਇਹ ਵਿਚਾਰੇ ਜ਼ਰੂਰਤਮੰਦ ਲੋਕ ਨੇ, ਅਜਿਹੇ ਲੋਕ ਨੇ ਕਮਾ ਕੇ ਖਾਣ ਵਾਲੇ, ਇਹ ਤਾਂ ਬਿਨਾਂ ਮਤਲਬ ਤੋਂ ਚੱਕਦੇ ਹੀ ਨਹੀਂ ਮੋਟਰਸਾਈਕਲ ਕਹਿੰਦੇ, ਤੇ ਫਿਰ ਹਜ਼ਾਰ ਰੁਪਏ ਦਾ ਨੁਕਸਾਨ ਇਹਨਾਂ ਲਈ ਤਾਂ ਬਹੁਤ ਵੱਡੀ ਕਹਿ ਸਕਦੇ ਹਾਂ ਕਿ ਇਹ ਰਕਮ ਆ। ਤੇ ਜੇ ਵੱਡਾ ਕੱਲ੍ਹ ਨੂੰ ਚਾਲੀ ਪੰਜਾਹ ਹਜ਼ਾਰ ਦਾ ਚਲਾਨ ਆ ਗਿਆ ਜਾਂ ਕੋਈ ਵਾਰਦਾਤ ਦੇ ਵਿੱਚ ਇਹਨਾਂ ਦਾ ਨੰਬਰ ਵਰਤਿਆ ਗਿਆ, ਤੇ ਇਹ ਤਾਂ ਭੰਗ ਦੇ ਭਾਣੇ ਮਾਰੇ ਗਏ। ਇਸ ਕਰਕੇ ਇਹਨਾਂ ਦੀ ਮੰਗ ਆ ਕਿ ਜਾਂਚ ਹੋਵੇ। ਤੇ ਹੁਣ ਤਾਂ ਕਹਿੰਦੇ ਮੋਟਰਸਾਈਕਲ ਉਰੇ ਲਿਆਉਣ ਲੱਗੇ ਵੀ ਤੁਹਾਨੂੰ ਡਰ ਲੱਗਿਆ ਕਿ ਅਸੀਂ ਮੋਟਰਸਾਈਕਲ ਉਰੇ ਤੱਕ ਕਿਵੇਂ ਲੈ ਕੇ ਆਈਏ, ਕਿਉਂ ਹਜ਼ਾਰ ਰੁਪਏ ਦਾ ਚਲਾਨ ਘਰ ਖੜੇ ਮੋਟਰਸਾਈਕਲ ਦਾ ਹੋ ਗਿਆ ਤਾਂ ਫਿਰ ਕੋਈ ਕ੍ਰਾਈਮ ਹੋ ਜਾਂਦਾ ਤਾਂ ਉਹਦਾ ਜ਼ਿੰਮੇਵਾਰ ਕੌਣ ਹੋਏਗਾ? ਇਸ ਕਰਕੇ ਫਿਕਰਮੰਦ ਨੇ ਤੇ ਮੰਗ ਕਰਦੇ ਨੇ ਜਾਂਚ। ਦੇਖਣਾ ਹੋਏਗਾ ਆਉਣ ਵਾਲੇ ਦਿਨਾਂ ਦੇ ਵਿੱਚ ਹਜ਼ਾਰ ਰੁਪਏ ਦਾ ਮੁਆਵਜ਼ਾ ਜੁਰਮਾਨਾ ਇਹਨਾਂ ਨੂੰ ਭਰਨਾ ਪਏਗਾ, ਜਾਂ ਫਿਰ ਅਸਲ ਜਿਹਦੀ ਸਕੂਟਰੀ ਦਾ ਜਾਂ ਫਿਰ ਕੋਈ ਗਲਤ ਜਿਹੜਾ ਨੰਬਰ ਲਗਾਈ ਫਿਰਦਾ ਉਹਨੂੰ ਭਰਨਾ ਪਏਗਾ, ਜਾਂ ਫਿਰ ਪ੍ਰਸ਼ਾਸਨ ਆਪਣੀ ਗਲਤੀ ਮੰਨਦਾ ਜਾਂ ਟ੍ਰੈਫਿਕ ਪੁਲਿਸ ਦੀ ਇਹ ਨਾਕਾਮੀ ਹੈ। ਇਹ ਜਾਂਚ ਦਾ ਵਿਸ਼ਾ ਹੈ, ਜਾਂਚ ਤੋਂ ਬਾਅਦ ਪਤਾ ਚੱਲੇਗਾ। ਮਲੇਰਕੋਟਲਾ ਤੋਂ ਕੈਮਰਾਮੈਨ ਗੈਰੀ ਦੇ ਨਾਲ ਸੁੱਖਾ ਖੇੜੀਵਾਲਾ।